ਮਾਨਸਿਕ ਤੌਰ ਤੇ ਪਰੇਸ਼ਾਨ 24 ਸਾਲਾ ਨੌਜਵਾਨ ਨੇ ਰੇਲ ਗੱਡੀ ਹੇਠ ਆ ਕੇ ਕੀਤੀ ਹੈ ਖੁਦਕੁਸ਼ੀ।
ਇੱਥੇ ਜੀ ਮੇਰਾ ਬੇਟਾ ਇੱਥੇ ਰੇਲ ਗੱਡੀ ਹੇਠ ਆ ਗਿਆ, ਜਿੱਥੇ ਹੁਣ ਖੜੇ ਆ ਇੱਥੇ।
ਅੱਛਾ। ਠੀਕ ਹੈ ਜੀ।
ਹਾਂਜੀ।
ਇਹ ਸਾਨੂੰ ਰੇਲਵੇ police ਚੌਂਕੀ ਤੋਂ ਸੁਖਪਾਲ ਸਿੰਘ ਦਾ ਫੋਨ ਆਇਆ ਸੀ। ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਵੀ ਇੱਥੇ ਚੋਟੀਆਂ ਕਲਾਂ ਫਾਟਕਾਂ ਤੇ ਇੱਕ ਡੈੱਡ ਬੋਡੀ ਆਈ ਹੈ।
ਇਹ ਜੀ ਸਾਨੂੰ ਸਟੇਸ਼ਨ ਮਾਸਟਰ ਡਗਰੂ ਦੀ ਮੈਸੇਜ ਮਿਲਿਆ ਸੀਗਾ ਵੀ ਚੋਟੀਆਂ ਫਾਟਕ ਦੇ ਲਾਗੇ ਕਿਲੋਮੀਟਰ ਨੰਬਰ 88 ਦਾ 89 ਤੇ ਪਾਵਰ ਦੇ ਨਾਲ ਕੋਈ ਇੱਕ ਵਿਅਕਤੀ ਟਕਰਾਇਆ ਤੇ ਉੱਥੇ ਮੌਕੇ ਤੇ ਆਏ ਆ ਤੇ ਉਹਦੀ ਮੌਤ ਹੋ ਚੁੱਕੀ ਹੈ।
ਜੀ।
MOGA ਜ਼ਿਲ੍ਹੇ ਦੇ ਪਿੰਡ ਚੋਟੀਆਂ ਕਲਾਂ ਦੇ ਰਹਿਣ ਵਾਲੇ 24 ਸਾਲਾ ਨੌਜਵਾਨ ਨੇ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਕੇ ਖੁਦਕੁਸ਼ੀ ਕਰ ਲਈ ਹੈ। police ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਲਈ ਹਸਪਤਾਲ 'ਚ ਕਰਾਇਆ ਦਾਖਲ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਗੁਰਵਿੰਦਰ ਸਿੰਘ ਦੇ ਪਿਤਾ ਸੁੱਚਾ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਗੁਰਵਿੰਦਰ ਸਿੰਘ ਉਮਰ 24 ਸਾਲ, ਜੋ ਮਜ਼ਦੂਰੀ ਦਾ ਕੰਮ ਕਰਦਾ ਸੀ, ਅੱਜ ਸਵੇਰੇ ਘਰੋਂ ਕੰਮ ਲਈ ਨਿਕਲਿਆ ਤੇ ਦੇਰ ਰਾਤ ਉਸ ਨੂੰ ਕੁਝ ਲੜਕੇ ਮਿਲੇ ਤੇ ਉਹਨਾਂ ਨੇ ਦੱਸਿਆ ਕਿ ਤੁਹਾਡੇ ਲੜਕੇ ਦੀ ਮੌਤ ਹੋ ਗਈ ਹੈ ਤੇ ਇਸ ਲਈ ਲਾਸ਼ ਨੂੰ ਹਸਪਤਾਲ ਭੇਜ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਤਫਤੀਸ਼ੀ ਅਫਸਰ ਏਐਸਆਈ ਸੁਰਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਕਿ ਪਿੰਡ ਚੋਟੀਆਂ ਕਲਾਂ ਦੇ ਕੋਲ ਇੱਕ ਨੌਜਵਾਨ ਨੇ ਰੇਲ ਗੱਡੀ ਹੇਠ ਆ ਕੇ ਖੁਦਕੁਸ਼ੀ ਕੀਤੀ ਹੈ ਤੇ ਮੌਕੇ ਤੇ ਅਸੀਂ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਹਸਪਤਾਲ ਭੇਜ ਦਿੱਤਾ ਹੈ ਤੇ ਮ੍ਰਿਤਕ ਦੀ ਪਹਿਚਾਣ ਗੁਰਵਿੰਦਰ ਸਿੰਘ ਪੁੱਤਰ ਸੁੱਚਾ ਸਿੰਘ ਵਾਸੀ ਚੋਟੀਆਂ ਕਲਾਂ ਵਜੋਂ ਹੋਈ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਸੁੱਚਾ ਸਿੰਘ ਜੀ।
ਸੁੱਚਾ ਸਿੰਘ ਜੀ, ਤੁਸੀਂ ਕਿੱਥੇ ਖੜੇ ਹੋ ਤੇ ਕੀ ਹਾਦਸਾ ਹੋਇਆ ਇੱਥੇ?
ਇੱਥੇ ਜੀ ਮੇਰਾ ਬੇਟਾ ਇੱਥੇ ਰੇਲ ਗੱਡੀ ਹੇਠ ਆ ਗਿਆ, ਜਿੱਥੇ ਹੁਣ ਖੜੇ ਆ ਇੱਥੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਕਿੰਨੀ ਕੁ ਉਮਰ ਦਾ ਸੀ?
ਹੋਊਗਾ 24 ਦੇ ਲਗਭਗ ਹੋਊਗਾ।
ਅੱਛਾ ਜੀ, ਵਿਆਹ ਬਾਰੇ ਸੀ?
ਨਹੀਂ ਜੀ।
ਕਿੱਤੇ ਵਜੋਂ ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਜੀ ਮਿਹਨਤ ਮਜ਼ਦੂਰੀ ਕਰਦੇ, ਜ਼ਮੀਂਦਾਰ ਦੇ ਦਿਹਾੜੀ ਤੇ ਜਾਂਦੇ ਹਾਂ।
ਕਿੰਨੇ ਬੱਚੇ ਤੁਹਾਡੇ?
ਬੱਚੇ ਜੀ ਮੇਰੇ ਸੀਗੇ ਪੰਜ ਸੀਗੇ। ਇੱਕ ਬੇਟਾ ਤਾਂ ਮੇਰਾ ਘਰੇ ਪਹਿਲਾਂ ਨਿੱਕਾ ਬਿਮਾਰ ਹੋ ਕੇ ਗੁਜ਼ਰ ਗਿਆ ਸੀਗਾ।
ਅੱਛਾ ਜੀ।
ਇਹਦਾ ਹਾਦਸਾ ਵਾਪਰ ਗਿਆ। ਦੋ ਬੇਟੇ ਮੇਰੇ ਕੋਲੇ ਹੈਗੇ, ਇੱਕ ਬੇਟੀ ਆ।
ਅੱਛਾ ਜੀ। ਤੇ ਘਰੋਂ ਕਦੋਂ ਕਿੰਨੇ ਕੁ ਵਜੇ ਗਿਆ ਸੀ?
ਇਹ ਸਾਡੇ ਨੂੰ ਤਾਂ ਘਰੋਂ ਜੀ ਤੜਕੇ ਤੇ ਨਿਕਲਿਆ ਘਰੋਂ।
ਤੇ ਉਹ ਵਿਹਲੇ ਹੀ ਰਹਿੰਦਾ ਹੈ?
ਨਹੀਂ, ਜਾਂਦਾ ਸੀ ਮੰਡੀ ਕੰਮ ਕੁਮ ਕਰਨ।
ਕੀ ਕੰਮ ਕਰਦਾ ਹੈ?
ਮੰਡੀ ਪੌਰੀਆਂ ਬਾਰੀਆਂ ਦਾ ਕਰਦਾ ਸੀਗਾ ਮਾੜਾ ਮੋਟਾ, ਕਿਤੇ ਜਿੱਥੇ ਕਿਤੇ ਮਿਲਦਾ ਸੀ ਮਾੜਾ ਮੋਟਾ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਤੁਹਾਡਾ ਬੱਚਾ ਵੀ ਜਾਂ ਇਹ ਰੀਲ?
ਇਹ ਤਾਂ ਜਦੋਂ ਪਿੰਡ 'ਚ ਰੌਲਾ ਪੈ ਗਿਆ ਤੇ ਕਹਿੰਦੇ ਬੰਦਾ ਆ ਗਿਆ, ਬੰਦਾ ਆ ਗਿਆ। ਸਾਡੇ ਪਿੰਡ ਦੇ ਜਵਾਕ ਇੱਥੇ ਆਮ ਹੀ ਆ ਜਾਂਦੇ, ਉਹ ਫਿਰ ਜਾ ਕੇ ਸਾਨੂੰ ਕਿਸੇ ਨੇ ਘਰੇ ਜਾ ਕੇ ਦੱਸਿਆ। ਅਸੀਂ ਤਾਂ ਹੁਣ ਤੋਰੀ ਬੈਠੇ ਖਾਨੀ ਕਿਸੇ ਕੰਮ ਤੇ ਗਿਆ ਜਾਂ ਕਿਤੇ ਹੋਰ ਗਿਆ, ਚਲੋ ਆ ਜਾਊਗਾ, ਅੱਗੇ ਵੀ ਹਨੇਰੇ ਹੋਏ ਆ ਜਾਂਦਾ ਸੀਗਾ।
ਪਰੇਸ਼ਾਨ ਸੀ ਜਾਂ ਮੈਂਟਲੀ ਸੀ ਉਹ?
ਥੋੜ੍ਹਾ ਜਿਹਾ ਸੀਗਾ ਜੀ।
ਨਸ਼ਾ ਪੱਤਾ ਹੀ ਕਰਦਾ ਸੀ?
ਕਰਦਾ ਉਹ ਮਾੜਾ ਮੋਟਾ, ਪਰ ਮੇਰੇ ਸਾਹਮਣੇ ਨਹੀਂ ਸੀ ਕਰਦਾ ਜੀ।
ਹਾਂਜੀ, ਕਿ ਡੈੱਡ ਬੋਡੀ ਲੈ ਕੇ ਆਏ ਹੋ, ਕੀ ਇਹ ਸਾਰਾ ਸਟੇਟਸ ਜੋ ਜਾਣਕਾਰੀ?
ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਰੇਲਵੇ police ਚੌਂਕੀ ਤੋਂ ਸੁਖਪਾਲ ਸਿੰਘ ਦਾ ਫੋਨ ਆਇਆ ਸੀ। ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਵੀ ਇੱਥੇ ਚੋਟੀਆਂ ਕਲਾਂ ਫਾਟਕਾਂ ਤੇ ਇੱਕ ਡੈੱਡ ਬੋਡੀ ਆਈ ਹੈ, ਉਹ ਅਸੀਂ ਲੈ ਕੇ ਆਏ ਹਾਂ। ਇਹ ਗੁਰਵਿੰਦਰ ਸਿੰਘ ਨਾਂ ਦਾ ਵਿਅਕਤੀ ਹੈ, ਇਹ ਚੋਟੀਆਂ ਕਲਾਂ ਦੇ ਰਹਿਣ ਵਾਲਾ, ਇਹਦੇ ਪਿਓ ਦਾ ਨਾਂ ਸੁੱਚਾ ਸਿੰਘ ਹੈ। ਇਹ ਪੱਲੇਦਾਰੀ ਦਾ ਕੰਮ ਕਰਦਾ ਸੀਗਾ ਔਰ ਇਹਨੇ ਖੁਦਕੁਸ਼ੀ ਕੀਤੀ ਹੈ। ਉਹ ਅਸੀਂ ਲੈ ਕੇ ਇੱਥੇ ਆ ਕੇ ਤੇ ਮੁਰਤਰੀ 'ਚ ਰੱਖੀ ਹੈ। ਉਹ ਬਾਕੀ ਸਵੇਰੇ ਦੇ ਵਾਰਸ ਆਉਣਗੇ, ਉਹ ਕਾਰਵਾਈ ਕਰਾ ਕੇ ਤੇ ਲੈ ਜਾਣਗੇ।
ਦੇਖਣ ਦੇ ਵਿੱਚ ਉਮਰ ਕਿੰਨੀ ਕੁ ਲੱਗਦੀ ਹੈ ਸਰ?
ਉਮਰ ਇਹਦੀ 24 ਤੋਂ 25 ਸਾਲ ਦੇ ਕਰੀਬ ਹੋਊਗੀ।
ਇਹ ਕਿਹੜੇ ਪਿੰਡ ਦਾ ਰਹਿਣ ਵਾਲਾ ਲੱਗ ਰਿਹਾ ਜੀ?
ਇਹ ਚੋਟੀਆਂ ਕਲਾਂ ਦੇ ਰਹਿਣ ਵਾਲਾ ਜੀ।
ਕਿੰਨੀ ਕੁ ਪਰਿਵਾਰਕ ਦਾ ਪਤਾ ਲੱਗਿਆ ਕੁਛ ਕਿ ਨਹੀਂ ਜੀ?
ਪਰਿਵਾਰ ਇਹਦਾ ਫਾਦਰ ਉੱਥੇ ਹੀ ਸੀਗਾ ਜੀ ਜਦੋਂ ਲੈ ਕੇ ਆਂਦਾ, ਪਿੰਡ ਦੀ ਪੰਚਾਇਤ ਵੀ ਉੱਥੇ ਹੀ, ਉਹ ਅਸੀਂ ਲਿਆ ਕੇ ਤੇ ਇੱਥੇ ਸਿਵਲ ਹਸਪੀਟਲ ਵਿੱਚ ਰੱਖਤੀ ਹੈ।
ਮੇਰਾ ਏਐਸਆਈ ਸੁਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ ਜੀ, ਇੱਕ ਰੇਲਵੇ ਦੇ ਉੱਤੋਂ ਬੋਡੀ ਮਿਲੀ ਹੈ, ਕਿੱਥੋਂ ਮਿਲੀ ਹੈ, ਕੀ ਸਥਿਤੀ ਹੈ, ਕੀ ਹੈ ਸਟੇਟਸ?
ਇਹ ਜੀ ਸਾਨੂੰ ਸਟੇਸ਼ਨ ਮਾਸਟਰ ਡਗਰੂ ਦੀ ਮੈਸੇਜ ਮਿਲਿਆ ਸੀਗਾ ਵੀ ਚੋਟੀਆਂ ਫਾਟਕ ਦੇ ਲਾਗੇ ਕਿਲੋਮੀਟਰ ਨੰਬਰ 88 ਦਾ 89 ਤੇ ਪਾਵਰ ਦੇ ਨਾਲ ਕੋਈ ਇੱਕ ਵਿਅਕਤੀ ਟਕਰਾਇਆ ਤੇ ਉੱਥੇ ਮੌਕੇ ਤੇ ਆਏ ਆ ਤੇ ਉਹਦੀ ਮੌਤ ਹੋ ਚੁੱਕੀ ਹੈ।
ਜੀ
ਤੇ ਹੁਣ ਸਮਾਜ ਸੇਵਾ ਸੁਸਾਇਟੀ ਦੇ ਮਦਦ ਨਾਲ ਅਸੀਂ ਇਹਨੂੰ ਚੱਕ ਕੇ ਸਿਵਲ ਹਸਪਤਾਲ ਮੋਚਰੇ 'ਚ ਰਖਵਾਉਣ ਲੱਗੇ ਹਾਂ। ਅਗਲੀ ਕਾਰਵਾਈ ਕੱਲ੍ਹ ਨੂੰ ਅਮਲ 'ਚ ਲਿਆਂਦੀ ਜਾਊਗੀ।
ਕਿੰਨੀ ਕੁ ਉਮਰ ਦਾ ਇਹ ਦੇਖਣ ਨੂੰ ਲੱਗਦਾ ਸੀਗਾ, ਸਰਦਾਰ ਸੀ ਜਾਂ ਮੋਨਾ ਸੀ?
ਇਹ 23-24 ਸਾਲ ਦਾ ਮੋਨਾ ਹੈ, ਲੜਕਾ ਹੈ ਤੇ ਚੋਟੀਆਂ ਕਲਾਂ ਦਾ ਹੀ ਇਹ ਸਾਨੂੰ ਪਤਾ ਲੱਗਿਆ ਵੀ ਇੱਥੋਂ ਦਾ ਹੀ ਹੈ।
ਹਾਂਜੀ। ਵਾਰਸਾਂ ਨੂੰ ਇਹਦੇ ਬਾਰੇ ਪਤਾ ਲੱਗਿਆ ਤੁਹਾਨੂੰ ਜੀ?
ਹਾਂਜੀ, ਵਾਰਸ ਸਾਹਿਬ ਮੌਕੇ ਤੇ ਹੀ ਹੈ ਜੀ।
ਉਹਨਾਂ ਦਾ ਕੀ ਕਹਿਣਾ ਜੀ ਕੁਛ?
ਉਹਨਾਂ ਦਾ ਕਹਿਣਾ ਜੀ ਇਹ ਦਿਮਾਗੀ ਪਰੇਸ਼ਾਨ ਰਹਿੰਦਾ ਸੀਗਾ ਜੀ ਤੇ ਬਾਕੀ ਅਗਲੀ ਤਫਤੀਸ਼ ਕੱਲ੍ਹ ਕਰਾਂਗੇ ਜੀ।
ਮੌਕੇ ਤੇ ਤੁਸੀਂ ਆ ਕੇ ਕੀ ਦੇਖਿਆ ਜੀ?
ਆ ਕੇ ਦੇਖਿਆ ਜੀ, ਇਹ ਜਿਹੜੀ ਧੌਣ ਹੈ ਇਹਦੀ ਧੜ ਨਾਲੋਂ ਅਲੱਗ ਹੈ, ਖੁਦਕੁਸ਼ੀ ਕੀਤੀ ਹੋਈ ਹੈ ਜੀ, ਇਹ ਜਾਪਦੀ ਹੈ।